ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਅੱਜ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਨਾਲ। ਸੁਣਾਉਂਦੇ ਹਾਂ ਤੁਹਾਨੂੰ ਗੱਲਬਾਤ ਤੇ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਚਲਦੀ ਚਲਦੀ ਨੂੰ ਜਰੂਰ ਸ਼ੇਅਰ ਕਰ ਦਿਓ ਅਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਹਰ ਅਪਡੇਟ ਹੁੰਦੀ ਆ, ਤੁਹਾਡੇ ਤੱਕ ਲੈ ਕੇ ਆਉਣੇ ਆ। ਜਿਸ ਦਿਨ ਤੋਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਸਾਥੀਆਂ ਵੱਲੋਂ ਜਿਹੜੀ ਇੱਕ ਨਵੀਂ ਪਾਰਟੀ ਬਣਾਈ ਗਈ ਆ, ਅਕਾਲੀ ਦਲ ਵਾਰਸ ਪੰਜਾਬ ਦੇ, ਜਿਹਨੂੰ ਕਿ ਸੰਗਤਾਂ ਦਾ ਵੱਡਾ ਹੰਗਾਰਾ ਮਿਲਿਆ ਤੇ ਜਿੱਥੇ ਕਿ ਵਿਰੋਧੀਆਂ ਦੀ ਵੀ ਕੋਈ ਕਮੀ ਨਹੀਂ ਰਹੀ। ਪਰ ਅੱਜ ਅਸੀਂ ਗੱਲਬਾਤ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਤੇ ਸਾਥੀਆਂ ਤੇ, ਜਿਨ੍ਹਾਂ ਤੇ NSA ਲੱਗਿਆਗਾ, ਉਹਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਤੁਹਾਨੂੰ ਪਹਿਲਾਂ ਤਾਂ ਇਹ ਪਤਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ NSA ਦੇ ਨਾਲ ਦੇ ਨਾਲ UAPA UAPA ਕਾਨੂੰਨ ਜਿਹੜਾ ਉਹ ਲਗਾ ਦਿੱਤਾ ਗਾ ਸੈਂਟਰ ਤੇ ਪੰਜਾਬ ਦੀ ਸਰਕਾਰ ਵੱਲੋਂ। ਦੂਜੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੋ 10 ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਜਿਹੜੀ ਤਰੀਕ ਸੀ 15 ਜਨਵਰੀ, NSA ਨੂੰ ਲੈ ਕੇ ਜਿਹੜੀ ਉਹਨਾਂ ਨੇ ਇੱਕ ਚੁਣੌਤੀ ਦਿੱਤੀ ਹੋਈ ਆ। 15 ਤਰੀਕ ਨੂੰ ਜਿਹੜੀ ਬਹਿਸ ਹੋਈ ਆ, ਜਿੱਥੇ ਸਰਕਾਰ, ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਜਿਹੜੇ ਵਕੀਲ ਸੀ, ਉਹਨਾਂ ਦੀਆਂ ਦਲੀਲਾਂ ਸੇਮ ਸੀ ਬਿਲਕੁਲ। ਉਹਨਾਂ ਨੇ ਕਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਅੱਤਵਾਦੀਆਂ ਦੇ ਨਾਲ, ਗਤੀਵਿਧੀਆਂ ਦੇ ਨਾਲ ਸੰਬੰਧ ਨੇ, ਇਸ ਕਰਕੇ ਉਹਨਾਂ ਤੇ NSA ਲੱਗੀ ਹੋਈ ਆ, ਲਗਾਈ ਹੋਈ ਆ। ਤੇ ਹੁਣ ਇਹ ਸਰਕਾਰਾਂ ਜਿਹੜੀਆਂ ਨੇ, ਭਾਈ ਅਮ੍ਰਿਤਪਾਲ ਸਿੰਘ ਨੂੰ, ਇੱਕ ਆਮ ਨੌਜਵਾਨ ਨੂੰ ਅੱਤਵਾਦੀ ਘੋਸ਼ਿਤ ਕਰ ਚੁੱਕੀਆਂ ਨੇ। ਇਸ ਕਰਕੇ ਜਿਹੜਾ UAPA ਕਾਨੂੰਨ ਲੱਗਿਆਗਾ। ਦੂਸਰੀ ਆਪਾਂ ਗੱਲ ਕਰਦੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਨਾਲ ਦੇ ਸਾਥੀਆਂ ਤੇ ਜਿਹੜੀ NSA ਲੱਗੀ ਆ, ਉਸ ਨੂੰ ਲੈ ਕੇ ਜਿਹੜੀ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸਿਰਫ ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜਾ UAPA UAPA ਦਾ ਕਾਨੂੰਨ ਆ, ਉਹ ਅੜਿੱਕਾ ਬਣ ਸਕਦਾ ਗਾ ਤੇ ਉਹਦੇ ਨਾਲ ਦੇ ਸਾਥੀਆਂ ਦੀ ਜਿਹੜੀ 7 ਤੋਂ 9 ਸਾਥੀਆਂ ਦੀ ਜਿਹੜੀ ਰਿਹਾਈ ਦੱਸੀ ਜਾ ਸਕਦੀ ਆ ਕਿ ਜਾਣੀ ਕਿ ਉਹਨਾਂ ਤੇ NSA ਜਿਹੜੀ ਲੱਗੀ ਆ, ਉਹ ਟੁੱਟ ਟੁੱਟ ਸਕਦੀ ਆ।
ਹੁਣ ਜਿਹੜੀ ਅੱਗੇ ਬਹਿਸ ਆ ਜਿਹੜੀ ਉਹ ਜਲਦੀ ਜਿਹੜੀ ਖਤਮ ਹੋਣ ਵਾਲੀ ਆ, ਬਹਿਸ ਦਾ ਜਿਹੜਾ ਨਿਪਟਾਰਾ ਉਹ ਵੀ ਖਤਮ ਹੋਣ ਵਾਲਾ ਗਾ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਅਜੇ UAPA ਲੱਗਿਆ ਹੋਇਆ ਗਾ, ਉਸ ਨੂੰ ਲੈ ਕੇ ਅੜਿੱਕਾ ਬਣਿਆ ਭਾਈ ਅਮ੍ਰਿਤਪਾਲ ਸਿੰਘ ਤੇ NSA ਨੂੰ ਲੈ ਕੇ, ਪਰ ਜਿਹੜੇ ਉਹਨਾਂ ਦੇ ਸਾਥੀ ਆ ਉਹਨਾਂ ਦੀ ਰਿਹਾਈ ਹੋਣ ਵਾਲੀ ਆ। ਇਹ ਵੀ ਇੱਕ ਤੁਹਾਨੂੰ ਵੱਡੀ ਆਪਾਂ ਕਹਿ ਦਈਏ ਕਿ ਖੁਸ਼ਖਬਰੀ ਲਾ ਲਓ ਤੇ ਜਾਂ ਵੱਡੀ ਇਹਨੂੰ ਖਬਰ ਲਾ ਲਓ, ਜੋ ਵੀ ਤੁਸੀਂ ਸੋਚਦੇ ਹੋ, ਕਿਉਂਕਿ ਖੁਸ਼ਖਬਰੀ ਤਾਂ ਇਹ ਹੁੰਦੀ ਆ ਕਿ ਜੇਕਰ ਚਲੋ ਆਪਾਂ ਜਿੰਨੇ ਵੀ ਨੌਜਵਾਨ ਘਰਾਂ 'ਚ ਆਉਂਦੇ, ਆਪਣੇ ਬੱਚਿਆਂ 'ਚ ਆਉਂਦੇ, ਆਪਣੇ ਮਾਪਿਆਂ 'ਚ ਆਉਂਦੇ ਆ, ਚਾਹੇ ਇੱਕ ਆਏ, ਚਾਹੇ ਦੋ ਆਵੇ, ਚਾਹੇ ਚਾਰ ਆਉਣ, ਚਾਹੇ 10 ਆਉਣ, ਸਭ ਤੋਂ ਵੱਡੀ ਗੱਲ ਆ ਕਿ ਬਿਨਾਂ ਕਸੂਰ ਤੋਂ ਜਿਹੜਾ NSA ਲਗਾਈ ਹੋਈ ਆ। ਹੁਣ ਸਰਕਾਰਾਂ ਜਿਸ ਦਿਨ ਤੋਂ ਭਾਈ ਅਮ੍ਰਿਤਪਾਲ ਸਿੰਘ ਜੇਕਰ ਚੋਣ ਨਾ ਲੜਦਾ MP ਦੀ, ਤੇ ਉਹਨਾਂ ਤੇ UAPA ਜਿਹੜਾ ਯੂਆਪਾ ਕਾਨੂੰਨ ਨਹੀਂ ਲੱਗਣਾ ਸੀ। ਇਹ ਲੋਕਾਂ ਦਾ, ਕਈ ਆਮ ਲੋਕਾਂ ਦਾ ਜਿਹੜਾ ਕਹਿਣਾ ਗਾ ਕਿ ਸਰਕਾਰ ਨੇ ਇੱਕ ਕਿੜ ਕੱਢੀ ਆ। ਤੇ ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਜਿਹੜਾ ਸਾਥੀਆਂ ਤੇ ਸਰਦਾਰ ਸਰਬਜੀਤ ਸਿੰਘ ਖਾਲਸਾ, ਉਹਨਾਂ ਵੱਲੋਂ ਜਦੋਂ ਵੀ ਜਿਹੜਾ ਪਾਰਟੀ ਦਾ ਇੱਕ ਖੇਤਰੀ ਪਾਰਟੀ ਬਣਾਉਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ, ਉਸ ਦਿਨ ਤੋਂ ਹੀ ਸਰਕਾਰਾਂ ਜਿਹੜੀਆਂ ਕਿ ਪੱਬਾਂ ਭਾਰ ਹੋ ਗਈਆਂ ਸੀ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਹੋਰ ਅਕਾਲੀ ਦਲ ਹੋਣ ਤੇ ਚਾਹੇ ਕੁਝ ਹੋਰ ਵਿਰੋਧੀ ਤਾਕਤਾਂ ਹੋਣ, ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਇਹ ਕਹਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜਾ ਜੇਲ੍ਹ ਤੋਂ ਬਾਹਰ ਨਾ ਆਵੇ। ਜਿਸ ਤਰ੍ਹਾਂ ਪਹਿਲਾਂ ਸਾਡੇ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸਿੰਘ ਬੰਦ ਆ, ਉਸ ਤਰ੍ਹਾਂ ਹੀ ਭਾਈ ਅਮ੍ਰਿਤਪਾਲ ਸਿੰਘ ਕਹਿੰਦੇ ਬੰਦ ਰਹੇ। ਤੇ ਹੁਣ ਇਹ ਖਤਰਾ ਇਹਨਾਂ ਨੂੰ ਕਿਉਂ ਜਾਪਦਾ ਗਾ ਕਿ ਜਿਸ ਤਰ੍ਹਾਂ ਸਟੇਜ ਤੋਂ ਐਲਾਨ ਕੀਤਾ ਗਿਆ ਕਿ 2027 ਦੇ ਵਿੱਚ CM ਦਾ ਚਿਹਰਾ ਭਾਈ ਅਮ੍ਰਿਤਪਾਲ ਸਿੰਘ ਖਾਲਸਾ MP Dibrugarh ਜੋ ਜੇਲ੍ਹ ਦੇ ਵਿੱਚ ਬੰਦ ਨੇ ਉਹ ਹੋਣਗੇ। ਇਸ ਨੂੰ ਲੈ ਕੇ ਜਿੱਥੇ ਏਜੰਸੀਆਂ ਤੇਜ਼ ਹੋਈਆਂ ਨੇ, ਉੱਥੇ ਪੰਜਾਬ ਸਰਕਾਰ ਵੀ ਤੇਜ਼ ਹੋਈ ਆ, ਉੱਥੇ ਕੇਂਦਰ ਸਰਕਾਰ ਦੀ ਵੀ ਚਿੰਤਾ ਵਧੀਆਂ ਨੇ। ਇਸ ਨੂੰ ਹਲ ਹੀਲੇ ਜਿਹੜਾ ਹੈਗਾ ਕੁਛ ਨਾ ਕੁਛ ਸਰਕਾਰਾਂ ਦੋਨੇ ਰਲ ਕੇ ਹੋਰ ਵੀ ਜਿਹੜਾ ਵੱਡਾ ਜਿਹੜਾ ਐਕਸ਼ਨ ਲੈ ਸਕਦੀਆਂ ਨੇ। ਇਹ ਤੁਹਾਨੂੰ ਅੱਜ ਵੱਡੀ ਜਾਣਕਾਰੀ ਦਿੱਤੀ ਹੈ ਸੂਤਰਾਂ ਦੇ ਅਨੁਸਾਰ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਹਨਾਂ ਦਾ ਰਵੱਈਆ ਜਿਹੜਾ ਉਹ ਢਿੱਲਾ ਨਹੀਂ ਪਵੇਗਾ ਸਰਕਾਰਾਂ ਦਾ, ਕਿਉਂਕਿ ਜਿਹੜੀ ਪਾਰਟੀ ਬਣਨ ਜਾ ਰਹੀ ਆ, ਜਿਨ੍ਹਾਂ ਦੀ ਮੈਂਬਰਸ਼ਿਪ ਸ਼ੁਰੂ ਹੋ ਚੁੱਕੀ ਆ, ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣੀ ਆ, ਜਿਨ੍ਹਾਂ ਦੇ ਮੁਖੀ ਕਿ ਭਾਈ ਅਮ੍ਰਿਤਪਾਲ ਸਿੰਘ ਹੀ ਹੋਣਗੇ।
ਤੇ ਇਸ ਨੂੰ ਲੈ ਕੇ ਜਿਹੜੀ ਇਹ ਵੱਡੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਨੇ 8 ਤੋਂ 9 ਸਾਥੀ ਨੇ ਜਿਹੜੇ ਕਿ ਉਹਨਾਂ ਤੇ ਉਹ ਜਿਹੜੀ ਲੱਗੀ ਹੋਈ NSA ਆ, ਨੈਸ਼ਨਲ ਸਿਕਿਉਰਿਟੀ ਐਕਟ ਆ, ਉਹ ਜ਼ਰੂਰ ਟੁੱਟੇਗਾ, ਪਰ ਭਾਈ ਅਮ੍ਰਿਤਪਾਲ ਸਿੰਘ ਤੇ ਜੋ ਲੱਗਿਆ UAPA ਕਾਨੂੰਨ ਆ, ਉਹ ਅੜਿੱਕਾ ਬਣੇਗਾ। ਫਿਲਹਾਲ ਜਿਹੜਾ ਪੰਜਾਬ ਦੇ ਜੇਲ੍ਹਾਂ ਦੇ ਵਿੱਚ 30 ਤੋਂ 35 ਸਿੰਘ ਹੋਰ ਬੰਦ ਨੇ ਤੇ ਉਹਨਾਂ ਦੀ ਰਿਹਾਈ ਵੀ ਜਿਹੜੀ ਜਲਦੀ ਹੋਵੇਗੀ। ਇਸ ਨੂੰ ਲੈ ਕੇ ਵੀ ਜਿਹੜੀ ਵੱਡੀ ਖਬਰ ਆ ਜਿਹੜੀ ਉਹ ਸਾਹਮਣੇ ਆ ਰਹੀ ਆ। ਪਰ ਕੁਝ ਲੋਕਾਂ ਦਾ ਕਹਿਣਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਉੱਤੇ ਜਿਹੜੀ ਕਿ ਨਿੱਜੀ ਕਿੜ ਜਿਹੜੀਆਂ ਸਰਕਾਰਾਂ ਕੱਢ ਰਹੀਆਂ ਨੇ, ਉਹ ਨਿੱਜੀ ਕਿੜ ਕੀ ਆ? ਨਿੱਜੀ ਕਿੜ ਇਹੀ ਆ ਕਿ ਭਾਈ ਅਮ੍ਰਿਤਪਾਲ ਸਿੰਘ MP ਕਿਉਂ ਬਣੇ? ਇਹ ਨਿੱਜੀ ਕਿੜ ਇਹੀ ਹੋ ਸਕਦੀ ਆ ਕਿ ਉਹਨਾਂ ਨੇ ਨੌਜਵਾਨਾਂ ਦੇ ਨਸ਼ੇ ਛਡਾਉਣੇ ਸ਼ੁਰੂ ਕਿਉਂ ਕੀਤੇ, ਉਹਨਾਂ ਨੇ ਆਪ ਅੰਮ੍ਰਿਤਪਾਨ ਕਿਉਂ ਕੀਤਾ ਤੇ ਦੂਜਿਆਂ ਨੂੰ ਕਿਉਂ ਕਰਵਾਇਆ? ਕਿਉਂਕਿ ਸਰਕਾਰਾਂ ਨਹੀਂ ਸੋਚਦੀਆਂ ਕਿ ਲੋਕ ਸਿੱਖੀ ਵੱਲ ਵਧਣ, ਕਿ ਲੋਕ ਨਸ਼ੇ ਛੱਡ ਕੇ ਸਾਡੇ ਤੇ ਸਵਾਲ ਕਰਨ ਕਿ ਅਸੀਂ ਨਸ਼ੇ ਦੇ ਦਲਦਲ ਵਿੱਚ ਧਸੇ ਸੀ, ਅਸੀਂ ਨਿਕਲ ਚੁੱਕੇ ਹਾਂ, ਕਿ ਸਰਕਾਰਾਂ ਨੂੰ ਜਿਹੜਾ ਕਿ ਸਵਾਲ ਕੀਤੇ ਜਾਣ। ਹਮੇਸ਼ਾ ਸਰਕਾਰਾਂ ਜਿਹੜੀਆਂ ਰਾਜ ਕਰੋ ਤੇ ਪਾੜੋ, ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਅੰਗਰੇਜ਼ਾਂ ਦੀਆਂ ਨੀਤੀਆਂ ਸੀ, ਉਸ ਤਰ੍ਹਾਂ ਹੀ ਨੀਤੀਆਂ ਨੇ ਜਿਹੜੀਆਂ ਇਹਨਾਂ ਸਰਕਾਰਾਂ ਦੀਆਂ, ਸੇਮ ਨੀਤੀਆਂ ਨੇ, ਕੋਈ ਫਰਕ ਨਹੀਂ ਪਿਆ। ਕਾਨੂੰਨਾਂ ਦੇ ਵਿੱਚ ਕੋਈ ਫਰਕ ਨਹੀਂ ਪਿਆ, ਉਦੋਂ ਸਗੋਂ ਵਾਧਾ ਕੀਤਾ ਗਿਆ। ਕਾਲੇ ਕਾਨੂੰਨ ਅੰਗਰੇਜ਼ਾਂ ਵੇਲੇ ਵੀ ਸੀ, ਕਾਲੇ ਕਾਨੂੰਨ ਹੁਣ ਵੀ ਇਹਨਾਂ ਸਰਕਾਰਾਂ ਵੇਲੇ ਵੀ ਆ। ਕਾਨੂੰਨ ਸਖਤ ਹੋ ਰਹੇ ਨੇ, ਠੀਕ ਹੈ ਕਿ ਜਿੱਥੇ ਸਖਤ ਕਾਨੂੰਨ ਹੋਣੇ ਚਾਹੀਦੇ ਨੇ, ਜਿਨ੍ਹਾਂ ਅਪਰਾਧੀਆਂ ਤੇ ਹੋਣੇ ਚਾਹੀਦੇ ਨੇ, ਉਹ ਅਪਰਾਧੀ ਤੇ ਜਿਹੜੀ ਸਾਰੀ ਕਾਨੂੰਨ ਨੇ ਉਹ ਬਹੁਤ ਘੱਟ ਨੇ। ਉਹ ਅਪਰਾਧੀ ਜਿਹੜੇ ਵੱਡੇ ਵੱਡੇ ਅਪਰਾਧੀ ਨੇ, ਉਹ ਸਜ਼ਾਵਾਂ ਕੱਟ ਕੇ ਬਾਹਰ ਆ ਜਾਂਦੇ ਆ, ਪਰ ਜਿਨ੍ਹਾਂ ਉੱਤੇ ਜਿਹੜੇ ਕਿ ਆਪਣੀਆਂ ਡਬਲ ਡਬਲ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਉਹਨਾਂ ਤੱਕ ਜਿਹੜੇ ਕਾਨੂੰਨ ਨੇ ਇਹ ਲਾਗੂ ਨਹੀਂ ਹੁੰਦੇ। ਇਸ ਕਰਕੇ ਜਿਹੜਾ ਕਿ ਪੰਜਾਬ ਅਤੇ ਭਾਰਤ ਸਰਕਾਰ ਆ, ਇਹ ਦੋਨੇ ਮਿਲੀਆਂ ਹੋਈਆਂ ਨੇ ਤੇ ਨਾਲ ਹੀ ਵਿਰੋਧੀ ਪਾਰਟੀਆਂ ਵੀ ਜਿਹੜੀਆਂ ਮਿਲ ਚੁੱਕੀਆਂ ਨੇ। ਇਸ ਕਰਕੇ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਅਤੇ ਹੋਰ ਸਿੰਘਾਂ ਨੂੰ, ਜਿਹੜੇ ਬੰਦੀ ਸਿੰਘ ਨੇ, ਇਹਨਾਂ ਨੂੰ ਜਿਹੜਾ ਇਸ ਕਰਕੇ ਨਹੀਂ ਛੱਡਿਆ ਜਾ ਸਕਦਾ ਜਾ ਰਿਹਾ ਕਿ ਆ ਕੇ ਇਹ ਇੱਕ ਵਰਤਾਂਤ ਜਿਹੜੇ ਨੇ ਕਿ ਸਿੱਖ ਕੌਮ ਦੇ ਲਈ ਸਿਰਜਣਗੇ, ਸਿੱਖ ਕੌਮ ਨੂੰ ਸੁਚੇਤ ਕਰਨਗੇ, ਸਿੱਖ ਕੌਮ ਨੂੰ ਫਿਰ ਕਹਿਣਗੇ ਕਿ ਤੁਸੀਂ ਜਿਹੜਾ ਨਸ਼ਿਆਂ ਦੇ ਵਿੱਚ ਆ ਇਹ ਨਿਕਲੋ ਤੇ ਕੇਸ ਦਾੜ੍ਹੀ ਰੱਖੋ ਤੇ ਅੰਮ੍ਰਿਤ ਛਕੋ।
ਤੇ ਇਸ ਨੂੰ ਲੈ ਕੇ ਕਿ ਸਰਕਾਰਾਂ ਨੇ ਜਿਹੜੀਆਂ ਉਹਨਾਂ ਦੀ ਗੱਲ ਜਿਹੜੀ ਇਹ ਹਾਜ਼ਮ ਨਹੀਂ ਹੁੰਦੀ। ਤੁਸੀਂ ਕਿਵੇਂ ਦੇਖਦੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ 9 ਸਾਥੀ ਨੇ ਉਹ ਜਲਦੀ ਜਿਹੜੇ NSA ਉਹਨਾਂ ਤੇ ਜਿਹੜੀ ਲੱਗੀ ਹੋਈ ਆ ਉਹ ਟੁੱਟਣ ਵਾਲੀ ਆ? ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣੇ। ਤੇ ਭਾਈ ਅਮ੍ਰਿਤਪਾਲ ਸਿੰਘ ਦੇ ਫਿਲਹਾਲ ਕਹਿੰਦੇ UAPA ਦਾ ਜਿਹੜਾ UAPA ਲੱਗਿਆ ਉਹ ਅੜਿੱਕਾ ਬਣ ਚੁੱਕਿਆ ਗਾ, ਕਿਉਂਕਿ ਇਹ ਸਰਕਾਰਾਂ ਹੀ ਜਿਹੜਾ UAPA ਕਾਨੂੰਨ ਆ ਜਿਹੜਾ ਤੋੜ ਸਕਦੀਆਂ ਨੇ। ਫਿਲਹਾਲ ਇਹਦੀ ਜਿਹੜੀ ਜ਼ਮਾਨਤ ਵੀ ਨਹੀਂ ਹੁੰਦੀ ਤੇ ਨਾਲ ਹੀ ਜਿਹੜੇ ਹੋਰ ਸਾਥੀ ਨੇ ਤੇ ਉਹਨਾਂ ਤੇ ਜਿਹੜੀ NSA ਜਿਹੜੀ ਉਹ ਟੁੱਟ ਸਕਦੀ ਹੈ। ਇਸ ਨੂੰ ਲੈ ਕੇ ਜਿਹੜੀ ਅਹਿਮ ਖਬਰ ਤੁਹਾਨੂੰ ਸੁਣਾ ਦਿੱਤੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।